ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਚੌਵੀ ਨਵੰਬਰ ਨੂੰ ਦੇਸ਼ ਭਰ ਦੇ ਵਿੱਚ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਉਹ ਮਨਾਇਆ ਜਾਵੇਗਾ, ਜਿਸ ਨੂੰ ਲੈ ਕੇ ਵੱਖ-ਵੱਖ ਥਾਵਾਂ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਜਿੱਥੇ ਪੰਜਾਬ ਸਰਕਾਰ ਇਸ ਸ਼ਹੀਦੀ ਦਿਵਸ ਨੂੰ ਮਨਾਉਣ ਦੇ ਲਈ ਵੱਡੇ ਪੱਧਰ ਤੇ ਤਿਆਰੀਆਂ ਕਰ ਰਹੀ ਹੈ, ਤਾਂ ਉੱਥੇ ਹੀ ਇਸ ਵਾਰ ਦਿੱਲੀ ਸਰਕਾਰ ਵੀ ਇਸ ਦੇ ਲਈ ਪੂਰੀ ਤਰ੍ਹਾਂ ਨਾਲ ਰੁੱਝੀ ਹੋਈ ਹੈ। ਜੀ ਹਾਂ, ਦਿੱਲੀ ਦੀ ਨਵੀਂ ਸਰਕਾਰ, ਭਾਜਪਾ ਦੀ ਸਰਕਾਰ, ਨਵੀਂ ਮੁੱਖ ਮੰਤਰੀ ਰੇਖਾ ਗੁਪਤਾ ਹੈ ਜੋ ਉਹ ਪੂਰੀ ਤਰ੍ਹਾਂ ਨਾਲ ਇਸ ਨੂੰ ਲੈ ਕੇ ਤਤਪਰ ਹੈ ਤੇ ਲਗਾਤਾਰ ਵੱਡੇ ਸਮਾਗਮ ਦੀਆਂ ਤਿਆਰੀਆਂ ਨੇ ਜਿਹੜੀਆਂ ਉਲੀਕੀਆਂ ਜਾ ਰਹੀਆਂ ਨੇ। ਉਹਨਾਂ ਨੇ ਦੱਸਿਆ ਹੈ ਕਿ ਨਵੰਬਰ ਦੇ ਅਖੀਰਲੇ ਹਫ਼ਤੇ ਦੇ ਵਿੱਚ ਲਗਾਤਾਰ ਤਿੰਨ ਦਿਨ ਜਿਹੜੇ ਸਮਾਗਮ ਨੇ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਦੇ ਸਬੰਧ ਦੇ ਵਿੱਚ ਚੱਲਣਗੇ, ਜਿਸ ਦੇ ਬਾਰੇ ਮਨਜਿੰਦਰ ਸਿੰਘ ਸਰਸਾ ਨੇ ਜਿਹੜੇ ਉਹਨਾਂ ਨੇ ਵੀ ਜਾਣਕਾਰੀ ਸਾਂਝੀ ਕੀਤੀ। ਸੋ ਕੀ ਕੁਝ ਕਹਿਣਾ ਹੈ ਮੁੱਖ ਮੰਤਰੀ ਅਤੇ ਉੱਥੇ ਮੌਜੂਦ ਕੈਬਨਿਟ ਮੰਤਰੀਆਂ ਦਾ, ਆਓ ਸੁਣਦੇ ਹਾਂ।
गुरु तेग बहादुर जी एक शख्सियत जिसने देश धर्म के लिए बहुत किया और उनका साढ़े तीन सौवां शहादत वर्ष उसको मनाने का, जन जन तक पहुंचाने का संदेश काम पहली बार दिल्ली सरकार करने वाली है। नवंबर माह में तीन दिवस का बड़ा आयोजन लाल किले पे करने का कार्यक्रम दिल्ली सरकार प्लान कर रही है, जिसमें दिल्ली के हर निवासी को जोड़ा जाएगा। गुरु साहब के बारे में जितना ज़्यादा युवा, बच्चे, हर व्यक्ति जाने उसका प्रयास किया जाएगा। अलग-अलग कार्यक्रमों के माध्यम से जनता को उसमें जोड़ा जाएगा और भव्य आयोजन दिल्ली सरकार करेगी। मैं ये समझती हूँ कि हम सबको मिलकर के इस पर्व को एक महापर्व बनाने की दिशा में चलना होगा।
ਦਿੱਲੀ ਦੀ ਮੁੱਖ ਮੰਤਰੀ ਮਾਨਯੋਗ ਰੇਖਾ ਗੁਪਤਾ ਜੀ ਨੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਮਹਾਨ ਸ਼ਹਾਦਤ ਪੁਰਬ ਦਿਹਾੜਾ ਮਨਾਉਣ ਵਾਸਤੇ ਇੱਕ ਮੀਟਿੰਗ ਔਰ ਬੈਠਕ ਕੀਤੀ ਆ, ਜਿਸ ਦੇ ਅੰਦਰ ਵੱਡੇ ਫੈਸਲੇ ਲਏ ਗਏ। ਦੇਸ਼ ਭਰ ਦੀਆਂ ਸਾਰੀਆਂ ਕਮੇਟੀਆਂ ਨੂੰ, ਦੇਸ਼ ਦੀਆਂ ਸਿਰਕੱਢ ਸਾਡੇ ਆਗੂ, ਧਾਰਮਿਕ ਆਗੂਆਂ ਨੂੰ ਅੱਜ ਬੇਨਤੀ ਕੀਤੀ ਗਈ ਸੀ ਇਸ ਮੀਟਿੰਗ ਵਾਸਤੇ, ਜਿਸ 'ਚ ਫੈਸਲਾ ਲਿਆ ਗਿਆ ਕਿ ਇੱਥੇ ਲਾਈਟ ਐਂਡ ਸਾਊਂਡ ਸ਼ੋਅ ਇੱਕ ਬਣਾਇਆ ਜਾਏਗਾ ਜੋ ਲਾਲ ਕਿਲੇ ਦੀ ਪ੍ਰਾਚੀਰ ਦੀਵਾਰ ਤੇ ਚੱਲੇਗਾ, ਉਹਦੇ ਫਸਾਡ ਉੱਤੇ। ਇਹਨੂੰ ਲੰਬੇ ਸਮੇਂ ਤੱਕ ਇੱਥੇ ਚਲਾਇਆ ਜਾਏਗਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਹਾਦਤ ਨੂੰ ਸਮਰਪਿਤ ਧਾਰਮਿਕ ਸਮਾਗਮ ਜਿਹੜੇ ਨੇ ਉਹ ਵੀ ਵੱਡੇ ਪੱਧਰ ਤੇ ਲਾਲ ਕਿਲੇ ਤੇ ਕੀਤੇ ਜਾਣਗੇ। ਤਿੰਨ ਚਾਰ ਦਿਨ ਤੇ ਸਮਾਗਮ ਹੋਣਗੇ। ਇਹਦੇ ਅੰਦਰ ਸਭ ਸਭ ਧਰਮਾਂ ਨੂੰ ਮਿਲਾ ਕੇ ਇੱਕ ਸਰਵ ਧਰਮ ਵੱਡਾ ਸੰਮੇਲਨ ਵੀ ਦਿੱਲੀ ਸਰਕਾਰ ਕਰੂਗੀ, ਜਿੱਥੇ ਅਲੱਗ-ਅਲੱਗ ਧਰਮਾਂ ਦੇ ਲੋਕ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਮਹਾਨ ਸ਼ਹਾਦਤ ਦੀ ਜਾਣ ਦੇ ਉੱਤੇ ਬੋਲਣ ਵਾਸਤੇ ਸਕੂਲਾਂ ਕਾਲਜਾਂ ਦੇ ਅੰਦਰ ਇੱਥੇ ਕੰਪੀਟੀਸ਼ਨ ਕਰਾਏ ਜਾਣਗੇ, ਐਸੇ ਕੰਪੀਟੀਸ਼ਨ ਕਰਾਏ ਜਾਣਗੇ। ਇਹਦੀ ਇੱਕ ਵੱਡੀ ਇੱਕ ਕਿਤਾਬ ਵੀ ਪ੍ਰਦਰਸ਼ਨੀ, ਇਹਦੀ ਕਿਤਾਬ ਵੀ ਇੱਕ ਕਾਫੀ ਟੇਬਲ ਬੁੱਕ ਦੇ ਰੂਪ ਅੰਦਰ ਤਿਆਰ ਕੀਤੀ ਜਾਏਗੀ, ਜਿਹੜੀ ਕਿ ਟੂਰਿਜ਼ਮ ਵਿਭਾਗ ਵੱਲੋਂ ਦੇਸ਼ ਦੇ ਅਲੱਗ-ਅਲੱਗ ਕੋਨਿਆਂ ਤੇ ਪਹੁੰਚਾਈ ਜਾ ਸਕੇ। ਅਲੱਗ-ਅਲੱਗ ਭਾਸ਼ਾਵਾਂ ਦੇ ਅੰਦਰ ਇਹਦੇ ਲਾਈਟ ਐਂਡ ਸਾਊਂਡ ਸ਼ੋਅ ਦੇ ਪ੍ਰੋਗਰਾਮ ਵੀ ਕੀਤੇ ਜਾਣਗੇ ਔਰ ਸਾਲ ਭਰ ਦੇ ਸਮਾਗਮ ਚੱਲਣਗੇ। ਕਿਤੇ ਆਏ ਐਸੇ ਕੰਪੀਟੀਸ਼ਨ ਹੋਣਗੇ ਸਕੂਲਾਂ ਦੇ ਅੰਦਰ, ਕਾਲਜਾਂ ਦੇ ਅੰਦਰ, ਹਰ ਤਰੀਕੇ ਦੇ ਨਾਲ ਜਨ ਜਨ ਤੱਕ ਪਹੁੰਚਾਉਣ ਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਨੂੰ ਦਿੱਲੀ ਦੀ ਸਰਕਾਰ ਨੇ ਟੀਚਾ ਲਿਆ ਹੈ, ਜਿਹਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਮਹਾਨ ਸ਼ਹਾਦਤ ਵਾਲੇ ਦਿਨ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਵੀ ਬੇਨਤੀ ਕੀਤੀ ਗਈ ਆ। ਦੇਸ਼ ਦੇ ਗ੍ਰਹਿ ਮੰਤਰੀ ਵੀ ਇੱਕ ਦਿਨ ਪਹਿਲਾਂ ਇਸ ਪ੍ਰੋਗਰਾਮਾਂ 'ਚ ਰਹਿਣਗੇ। ਇਸ ਤਰੀਕੇ ਦੇ ਪ੍ਰੋਗਰਾਮਾਂ ਦੀ ਰੂਪਰੇਖਾ ਦੀ ਅੱਜ ਦਿੱਲੀ ਦੇ ਮੁੱਖ ਮੰਤਰੀ ਜੀ ਨੇ ਇੱਕ ਪ੍ਰੈਜੈਂਟੇਸ਼ਨ ਦੇ ਰੂਪ ਅੰਦਰ ਸਭ ਨੂੰ ਜਾਣਕਾਰੀ ਦਿੱਤੀ ਔਰ ਲਈ।
ਦੇਖੋ, ਅੱਜ ਦਿੱਲੀ ਦੀ ਮਾਨਯ ਮੁੱਖ ਮੰਤਰੀ ਰੇਖਾ ਗੁਪਤਾ ਜੀ ਨੇ, ਮੰਤਰੀ ਕਪਿਲ ਮਿਸ਼ਰਾ ਜੀ ਔਰ ਨਾਲ ਸਰਦਾਰ ਮਨਜਿੰਦਰ ਸਿੰਘ ਸਿਰਸਾ, ਇਹਨਾਂ ਨੇ ਮਿਲ ਕੇ ਇੱਕ ਦਿੱਲੀ ਦੇ ਨਾਲ ਨਾਲ ਜਿੰਨੇ ਪ੍ਰੋਮੀਨੈਂਟ ਸੰਸਥਾਵਾਂ ਨੇ, ਉਹਦੇ ਵਿੱਚ ਕਸ਼ਮੀਰ ਤੋਂ, ਯੂਪੀ ਤੋਂ, ਗੁਹਾਟੀ ਤੋਂ, ਗੁੜਗਾਉਂ ਤੋਂ, ਹਰਿਆਣਾ ਤੋਂ ਔਰ ਦਿੱਲੀ ਤੇ ਆਬਵੀਅਸਲੀ ਹੈਗੀ ਹੈ, ਇਹਨਾਂ ਸਾਰੀਆਂ ਸੰਸਥਾਵਾਂ ਤੇ ਲੋਕਾਂ ਨੂੰ ਬੁਲਾਇਆ। ਵੱਡੀਆਂ ਸੰਸਥਾਵਾਂ ਚੀਫ ਖਾਲਸਾ ਦੀਵਾਨ ਵਰਗਿਆਂ ਨੂੰ ਵੀ ਇਨਵਾਈਟ ਕੀਤਾ ਸੀ ਔਰ ਦਿੱਲੀ ਦੀਆਂ ਵੱਡੀਆਂ ਸਿੰਘ ਸਭਾਵਾਂ ਨੂੰ ਵੀ ਕਿ ਜਿਹੜੀ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਅਸੀਂ ਮਨਾਉਣੀ ਹੈ ਸਾਢੇ ਤਿੰਨ ਸੌ ਸਾਲਾ, ਇਹਦੇ ਉੱਤੇ ਜਿੱਥੇ ਵਿਚਾਰ ਵੀ ਲੈਣੇ ਨੇ ਤੁਹਾਡੇ ਲੋਕਾਂ ਨੇ ਔਰ ਸਰਕਾਰ ਜਿਹੜੀ ਹੈ ਉਹ ਕੀ ਕੀ ਕਰ ਰਹੀ ਹੈ, ਕੀ ਕੀ ਕਰਨਾ ਚਾਹੁੰਦੀ ਹੈ, ਉਹ ਉਹਦੇ ਬਾਰੇ ਅੱਜ ਡਿਸਕਸ਼ਨ ਹੋਈ ਔਰ ਬੜੀ ਸੋਹਣੇ ਮਾਹੌਲ ਦੇ ਵਿੱਚ ਇਹ ਡਿਸਕਸ਼ਨ ਹੋਈ ਹੈ, ਜਿਹਦੇ ਵਿੱਚ ਦਿਖਾਇਆ ਗਿਆ ਕਿਸ ਤਰੀਕੇ ਦੇ ਨਾਲ ਲਾਈਟ ਐਂਡ ਸਾਊਂਡ ਪ੍ਰੋਗਰਾਮਸ ਕੀਤੇ ਜਾਣਗੇ। ਤਿੰਨ ਦਿਨ ਦਾ ਪ੍ਰੋਗਰਾਮ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ, ਉਹਦਾ ਕੀ ਕੀ ਸਹਿਯੋਗ ਹੈ ਸਾਨੂੰ ਦੇਣਗੇ ਔਰ ਸਾਡੇ ਤੋਂ ਕੀ ਕੀ ਸਹਿਯੋਗ ਲੈਣਗੇ ਆਪਣੇ ਪ੍ਰੋਗਰਾਮਾਂ ਦੇ ਵਿੱਚ। ਸੋ ਮੈਂ ਸਮਝਦਾ ਇਹ ਜਿਹੜੀ ਸਾਂਝੇ ਤੌਰ ਦੇ ਉੱਤੇ ਜਿਹੜੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਦਿੱਲੀ ਦੀ ਸਿੱਖ ਸੰਗਤ ਦਾ ਬੜਾ ਵੱਡਾ ਜ਼ਿੰਮੇਵਾਰੀ ਹੈ ਇਸ ਵਾਰੀ ਕਿ ਇਹ ਸ਼ਤਾਬਦੀ ਸਾਡੇ ਹਿੱਸੇ ਆਈ ਹੈ ਔਰ ਇਹਨੂੰ ਮਨਾਉਣ ਦੀ ਜ਼ਿੰਮੇਵਾਰੀ ਜਿੱਥੇ ਸਾਨੂੰ ਬਣਦੀ ਹੈ, ਅਸੀਂ ਵੱਖ-ਵੱਖ ਸਥਾਨਾਂ ਦੇ ਜਿੱਥੇ ਪ੍ਰਬੰਧਕਾਂ ਨੂੰ ਇਨਵਾਈਟ ਕਰ ਰਹੇ ਹਾਂ। ਅੱਜ ਦਿੱਲੀ ਦੇ ਮੁੱਖ ਮੰਤਰੀ ਨੇ ਵੀ ਉਸ ਤੇ ਮੋਹਰ ਲਾਈ ਹੈ ਕਿ ਇਹ ਜਿਹੜਾ ਦਿੱਲੀ ਦੀ ਸੰਗਤ ਦਾ ਜਿਹੜਾ ਫਰਜ਼ ਬਣਦਾ, ਅਸੀਂ ਸਾਰੇ ਰਲ ਮਿਲ ਕੇ ਉਹਨੂੰ ਮਨਾਈਏ।
ਬੈਠਕ ਹੋਈ ਹੈ, ਕਿਸ ਤਰੀਕੇ ਦੇ ਫੈਸਲੇ ਲਏ ਗਏ ਨੇ ਕਿ ਸ਼ਾਇਦ ਜਿਹੜਾ ਪ੍ਰੋਗਰਾਮ ਮਨਾਏ ਗਏ ਨੇ?
ਅੱਜ ਦਿੱਲੀ ਸਰਕਾਰ ਦੇ ਮੁੱਖ ਮੰਤਰੀ ਮਾਨਨੀय ਰੇਖਾ ਗੁਪਤਾ ਜੀ ਔਰ ਸੰਸਕ੍ਰਿਤੀ ਮਾਮਲਿਆਂ ਦੇ ਕਲਚਰ ਮਿਨਿਸਟਰ ਦਿੱਲੀ ਦੇ ਕਪਿਲ ਸਿੱਬਲ ਜੀ ਔਰ ਕੈਬਨਿਟ ਮਿਨਿਸਟਰ ਸਰਦਾਰ ਮਨਜਿੰਦਰ ਸਿੰਘ ਸਿਰਸਾ, ਅੱਜ ਦਿੱਲੀ ਸਰਕਾਰ ਵੱਲੋਂ ਮੀਟਿੰਗ ਬੁਲਾਈ ਗਈ ਸੀ, ਜਿਸ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਡੈਲੀਗੇਸ਼ਨ, ਤਖਤ ਸ਼੍ਰੀ ਹਜੂਰ ਸਾਹਿਬ ਦਾ ਡੈਲੀਗੇਸ਼ਨ ਔਰ ਸਾਰੇ ਹੀ ਸਿੱਖ ਫੋਰਮ ਤੋਂ ਉਹਨਾਂ ਦਾ ਡੈਲੀਗੇਸ਼ਨ ਔਰ ਸਾਰੇ ਇੰਟਲੈਕਚੁਅਲ ਐਮਪੀ ਸਰਦਾਰ ਵਿਕਰਮਜੀਤ ਸਿੰਘ ਸਾਹਨੀ, ਸਾਬਕਾ ਰਾਜ ਸਭਾ ਮੈਂਬਰ ਸਰਦਾਰ ਤਰਲੋਚਨ ਸਿੰਘ ਜੀ, ਕੋਹਲੀ ਸਾਹਿਬ, ਬਹੁਤ ਪਤਵੰਤੇ ਸੱਜਣ ਜਿਹੜੇ ਸਿੱਖ ਕਮਿਊਨਿਟੀ ਤੋਂ ਸਾਰੇ ਆਏ। ਉਹਨਾਂ ਸਾਰਿਆਂ ਨੇ, ਲਖਨਊ ਤੋਂ ਆਏ, ਅਸਾਮ ਤੋਂ ਆਏ ਰਿਪਰੈਜ਼ੈਂਟੇਸ਼ਨ, ਯੂਪੀ ਤੋਂ ਆਏ, ਸੋ ਸਾਰਿਆਂ ਨੇ ਅੱਜ ਆਪਣੇ ਆਪਣੇ ਸੁਝਾਅ ਦਿੱਤੇ ਕਿ ਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਮਨਾਉਣ ਦੇ ਲਈ ਕੀ ਕੀ ਕਰਨਾ ਚਾਹੀਦਾ, ਸਰਕਾਰ ਨੂੰ ਕੀ ਕਰਨਾ ਚਾਹੀਦਾ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤਾਲਮੇਲ ਕਿਸ ਤਰੀਕੇ ਦੇ ਨਾਲ ਬਣਨਾ ਚਾਹੀਦਾ। ਬਹੁਤ ਸਾਰੇ ਪਹਿਲੂਆਂ ਦੇ ਉੱਤੇ ਅੱਜ ਵਿਚਾਰ ਹੋਈ ਔਰ ਬੜੀ ਪੋਜ਼ੀਟਿਵ ਵਿਚਾਰ ਹੋਈ ਆ। ਸੀਐਮ ਸਾਹਿਬ ਨੇ ਬੜਾ ਪੋਜ਼ੀਟਿਵ ਕਿਹਾ ਕਿ ਅਸੀਂ ਕੁਝ ਬਿਲਕੁਲ ਵੱਡੇ ਪੱਧਰ ਦੇ ਉੱਤੇ ਸੰਦੇਸ਼ ਜਿਹੜਾ ਦੇਣਾ ਚਾਹੁੰਦੇ ਹਾਂ ਸ਼ਹਾਦਤ ਦਾ। ਉਹਦੇ 'ਚ ਜਿਹੜੀਆਂ ਸੁਜੈਸ਼ਨ ਆਏ ਸੀ, ਉਹਦੇ 'ਤੇ ਵਿਚਾਰ ਕਰਨਗੇ ਔਰ ਵਿਚਾਰ ਕਰਕੇ ਅਗਲੀ ਇੱਕ ਮੀਟਿੰਗ ਫਿਰ ਬਹੁਤ ਜਲਦੀ ਜਿਹੜੀ ਬੁਲਾਈ ਜਾਏਗੀ।
ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਜੋ ਆ ਰਹੀ ਹੈ ਨਵੰਬਰ ਦੇ ਵਿੱਚ, ਉਹਨੂੰ ਮਨਾਉਣ ਦੇ ਵਾਸਤੇ ਵੱਖ-ਵੱਖ ਸਰਕਾਰਾਂ ਆਪਣਾ ਯੋਗਦਾਨ ਪਾ ਰਹੀਆਂ ਨੇ। ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ ਨੇ ਤਾਂ ਮਨਾਉਣਾ ਹੀ ਹੈ, ਮਗਰ ਜਿਹੜੀ ਭਾਰਤ ਦੀ ਸਰਕਾਰ ਤੇ ਦਿੱਲੀ ਦੀ ਸਰਕਾਰ ਹੈ, ਇਸ ਨੂੰ ਵੀ ਬੜੇ ਵੱਡੇ ਪੱਧਰ 'ਤੇ ਮਨਾਉਣਾ ਚਾਹੁੰਦੀ ਹੈ ਔਰ ਵਾਕਈ ਇਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਟ੍ਰਿਬਿਊਟ ਕਰਨਾ ਚਾਹੁੰਦੀ ਹੈ ਔਰ ਇਸ ਸੰਦੇਸ਼ ਨੂੰ, ਉਹਨਾਂ ਦੇ ਉਪਦੇਸ਼ ਨੂੰ, ਉਹਨਾਂ ਦੀ ਸ਼ਹਾਦਤ ਨੂੰ ਘਰ ਘਰ ਤੱਕ ਪਹੁੰਚਾਉਣ ਵਾਸਤੇ ਬੜੇ ਸਾਰੇ ਇਹਨਾਂ ਨੇ ਪ੍ਰੋਗਰਾਮ ਉਲੀਕੇ ਨੇ, ਅੱਜ ਸਾਨੂੰ ਦਿਖਾਏ ਨੇ। ਉਹਨਾਂ ਪ੍ਰੋਗਰਾਮਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮਰਿਆਦਾ ਦਾ ਘਾਣ ਨਾ ਹੋਵੇ, ਮੈਨਰਸ ਤੇ ਕਸਟਮਸ ਕਿਸੇ ਤਰ੍ਹਾਂ ਲੈਪਸ ਨਾ ਹੋ ਜਾਣ, ਉਹਦੇ ਵਾਸਤੇ ਦਿੱਲੀ ਕਮੇਟੀ ਦਾ ਸਹਿ- ਸਹਿਯੋਗ ਲੈ ਰਹੇ ਨੇ ਤਾਂ ਕਿ ਕਦੇ ਉਹ ਪ੍ਰੋਗਰਾਮ ਤੇ ਬਹੁਤ ਵੱਡੇ ਲੈਵਲ 'ਤੇ ਹੋਣੇ ਨੇ, ਉਹਦੇ ਵਿੱਚ ਕੋਈ ਵੀ ਮਰਿਆਦਾ ਦਾ ਘਾਣ ਨਾ ਹੋ ਜਾਣ ਜਿਹਦੇ ਕਰਕੇ ਸਿੱਖ ਭਾਵਨਾ ਨੂੰ ਠੇਸ ਪਹੁੰਚਦੀ ਹੈ। ਜਿੱਦਾਂ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ 'ਤੇ ਉਹ ਛੋਟੀ ਜਿਹੀ ਗਲਤੀ ਦੇ ਨਾਲ ਬੜਾ ਪ੍ਰੋਗਰਾਮ ਖਰਾਬ ਹੋਇਆ ਉਹਨਾਂ ਦਾ। ਤੇ ਮੈਂ ਦਿੱਲੀ ਕਮੇਟੀ ਵੱਲੋਂ ਦਿੱਲੀ ਸਰਕਾਰ ਦਾ ਧੰਨਵਾਦ ਵੀ ਕਰਦਾ, ਜਿਹੜਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਬੜੇ ਵੱਡੇ ਲੈਵਲ 'ਤੇ ਮਿਊਜ਼ੀਅਮ ਰਾਹੀਂ, ਕੀਰਤਨ ਦਰਬਾਰਾਂ ਰਾਹੀਂ, ਇਵੈਂਟਸ ਰਾਹੀਂ, ਸਰਬ ਧਰਮ ਸੰਮੇਲਨਾਂ ਰਾਹੀਂ, essay competition, question answer competition ਔਰ ਕੋਸ਼ਿਸ਼ ਕਰ ਰਹੇ ਨੇ ਕਿ ਐਨ ਸੀ ਆਰ ਟੀ ਬੁੱਕਸ ਦੇ ਵਿੱਚ ਆਪਣਾ ਨੂੰ ਚੈਪਟਰਸ ਨੂੰ ਵੀ ਲੈ ਕੇ ਜਾਣ, ਤੇ ਅਸੀਂ ਇਹਨਾਂ ਦੇ ਇਸ ਯੋਗਦਾਨ ਦਾ ਸਵਾਗਤ ਕਰਦੇ ਹਾਂ।
ਸੋ ਤੁਸੀਂ ਸੁਣਿਆ ਹੈ ਕਿ ਤਿਆਰੀਆਂ ਪੂਰੀ ਤਰ੍ਹਾਂ ਨਾਲ ਚੱਲ ਰਹੀਆਂ ਨੇ ਤੇ ਪ੍ਰਬੰਧ ਲਗਭਗ ਮੁਕੰਮਲ ਨੇ ਜਿਹੜੇ ਕਰ ਲਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਹੈ, ਜਿਹੜਾ ਸ਼ਹੀਦੀ ਦਿਹਾੜਾ ਹੈ, ਉਹ ਇੰਨੇ ਵੱਡੇ ਪੱਧਰ ਦੇ ਉੱਪਰ ਮਨਾਇਆ ਜਾ ਰਿਹਾ ਹੋਵੇ, ਸਰਕਾਰ ਉਸ ਨੂੰ ਖੁਦ ਮਨਾ ਰਹੀ ਹੋਵੇ ਤੇ ਨਾਲ ਨਾਲ ਇਸ ਦੇ ਵਿੱਚ ਜੋ ਦਿੱਲੀ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਵੀ ਸਾਥ ਦੇ ਰਹੀ ਹੈ।